ਸਤਿ ਸ਼੍ਰੀ ਅਕਾਲ, Zee Punjab Haryana Himachal ਦੇ ਨਾਲ ਲਗਾਤਾਰ ਤੁਸੀਂ ਜੁੜੇ ਹੋਏ ਹੋ। ਤੁਹਾਡਾ ਮੇਜ਼ਬਾਨ ਕ੍ਰਿਸ਼ਨ ਸਿੰਘ ਪ੍ਰਾਈਮ ਟਾਈਮ ਲੈ ਕੇ ਹਾਜ਼ਰ ਹੈ। Tarn Taran ਦੇ ਵਿੱਚ ਪਿੰਡ ਕੋਟ ਮੁਹੰਮਦ ਖਾਂ ਬੀਤੀ ਰਾਤ ਜੋ ਕੁਝ ਹੋਇਆ ਪੂਰੇ ਪੰਜਾਬ ਦੀ ਪੁਲਿਸ ਨੂੰ ਸੋਚਾਂ 'ਚ ਪਾ ਦਿੱਤਾ ਹੈ ਕਿ ਪੁਲਿਸ ਸੁਰੱਖਿਅਤ ਹੈ ਵੀ ਹੈ ਜਾਂ ਨਹੀਂ ਹੈ। DSP ਦੀ ਹਾਜ਼ਰੀ ਦੇ ਵਿੱਚ ਪੰਜਾਬ ਪੁਲਿਸ ਦਾ ਸਬ ਇੰਸਪੈਕਟਰ ਤੜਫ ਤੜਫ ਕੇ ਇਸ ਜਹਾਨ ਤੋਂ ਰੁਖਸਤ ਹੋ ਗਿਆ। ਦੋ ਤਰ੍ਹਾਂ ਦੀ ਲੜਾਈ ਸੀ, ਦੋ ਤਰ੍ਹਾਂ ਦੀ ਲੜਾਈ ਨੂੰ ਸੁਲਝਾਉਣ ਦੇ ਲਈ ਪੰਜਾਬ ਪੁਲਿਸ ਦੀਆਂ ਟੀਮਾਂ ਗਈਆਂ ਸੀ, ਪਰ ਨਹੀਂ ਸੀ ਪਤਾ ਕਿ ਸਬ ਇੰਸਪੈਕਟਰ ਚਰਨਜੀਤ ਸਿੰਘ ਜਿਹੜਾ ਇਸ ਪੂਰੇ ਮਾਮਲੇ ਨੂੰ ਪੁਲਿਸ ਪਾਰਟੀ ਦੇ ਨਾਲ ਨਿਪਟਾਰਾ ਕਰਵਾਉਣ ਦੇ ਲਈ ਗਿਆ, ਇਹ ਉਸ ਸਬ ਇੰਸਪੈਕਟਰ ਦੇ ਲਾਸਟ ਨੈਗੋਸ਼ੀਏਸ਼ਨ ਹੋਏਗੀ ਜਿਹੜੀ ਦੋ ਧਿਰਾਂ ਨੂੰ ਸਮਝਾਉਣ ਦੇ ਲਈ ਸੀ ਕਿ ਭਾਈ ਨਾ ਕਰੋ ਗੈਰ ਕਾਨੂੰਨੀ ਕੰਮ। ਮਸਲਾ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। Tarn Taran ਦੇ ਗੋਇੰਦਵਾਲ ਸਾਹਿਬ ਥਾਣੇ ਦੇ ਵਿੱਚ ਐਫ ਆਈ ਆਰ ਨੰਬਰ ਬਹੁਤ ਕੁਝ ਬਿਆਨ ਕਰ ਰਹੀ ਹੈ। ਐਫ ਆਈ ਆਰ ਦੇ ਵਿੱਚ DSP ਅਤੁਲ ਸੋਨੀ ਦਰਖਾਸਤੀ ਬਣੇ ਨੇ, ਭਾਵ ਕਿ ਅਤੁਲ ਸੋਨੀ ਡਿਪਟੀ ਸੁਪਰਡੈਂਟ ਪੁਲਿਸ ਦੀ ਦਰਖਾਸਤ ਤੇ ਐਫ ਆਈ ਆਰ ਦਰਜ ਹੋਈ ਹੈ। ਸੱਤਰ ਤੋਂ ਜ਼ਿਆਦਾ ਲੋਕਾਂ ਨੂੰ ਪੰਜਾਬ ਦੀ ਪੁਲਿਸ ਰਡਾਰ ਤੇ ਲੈ ਚੁੱਕੀ ਹੈ। ਪਿੰਡ ਦੇ ਲੋਕ ਸੀ, ਵੀਹ ਤੇ ਬਾਈ ਨੇਮ ਪਰਚਾ ਦਿੱਤਾ ਗਿਆ, ਜਦਕਿ ਪੰਜਾਹ ਤੋਂ ਸੱਤਰ ਅਜਿਹੇ ਲੋਕ ਨੇ ਜਿਨ੍ਹਾਂ ਦੀ ਤਲਾਸ਼ ਹਲੇ ਵੀ ਪੰਜਾਬ ਦੀ ਪੁਲਿਸ ਕਰ ਰਹੀ ਹੈ। ਦੋ ਤਰ੍ਹਾਂ ਦੇ ਵਿੱਚ ਕਲੈਸ਼ ਸੀ। ਇੱਕ ਸੌ ਬਾਰਾਂ ਕੰਟਰੋਲ ਰੂਮ ਨੰਬਰ Tarn Taran ਤੋਂ ਦੋ ਫੋਨ ਕਾਲਸ ਪ੍ਰਾਪਤ ਹੋਈਆਂ, ਜਿਸ ਆਧਾਰ ਤੇ DSP ਸੋਨੀ ਆਪਣੀ ਟੀਮ ਦੇ ਨਾਲ ਪਹੁੰਚੇ। ਮੌਕੇ ਤੇ ਦੇਖਿਆ ਗਿਆ ਕਿ ਫਾਇਰਿੰਗ ਹੋ ਰਹੀ ਸੀ। ਫਾਇਰਿੰਗ ਦੇ ਨਾਲ ਨਾਲ ਜੋ ਕੁਝ ਦੇਖਿਆ ਗਿਆ ਮੌਕੇ ਤੇ, ਇਹ ਗੱਲ ਦੇਖਣ ਵਾਲੀ ਸੀ ਕਿ ਕਿਸ ਤਰੀਕੇ ਦੇ ਨਾਲ ਸੁਲਝਾਉਣ ਦੀ ਕੋਸ਼ਿਸ਼ ਕੀਤੀ, ਪਰ ਦੋ ਧਿਰਾਂ 'ਚ ਹੋਇਆ ਕਲੈਸ਼ ਸਬ ਇੰਸਪੈਕਟਰ ਚਰਨਜੀਤ ਸਿੰਘ ਦੀ ਜਾਨ ਲੈ ਗਿਆ। ਐਫ ਆਈ ਆਰ ਕੀ ਕੁਝ ਬਿਆਨ ਕਰ ਰਹੀ ਹੈ, ਕਿੰਨੇ ਲੋਕ ਸੀ, ਮਾਮਲਾ ਕੀ ਸੀ, ਸਮਝਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਤਿੰਨ ਵੱਡੇ ਇੰਪੋਰਟੈਂਟ ਸਾਡੇ ਸਵਾਲ ਰਹਿਣਗੇ। ਸਭ ਤੋਂ ਪਹਿਲਾ ਸਵਾਲ ਰਹੇਗਾ, DSP ਦੀ ਹਾਜ਼ਰੀ ਦੇ ਵਿੱਚ ਸਬ ਇੰਸਪੈਕਟਰ ਦਾ ਕਤਲ ਕਰ ਦਿੱਤਾ ਗਿਆ, ਮਾਮੂਲੀ ਵਿਵਾਦ ਸਬ ਇੰਸਪੈਕਟਰ ਦੀ ਜਾਨ ਕਿਉਂ ਲੈ ਗਿਆ? ਦੂਜਾ ਸਵਾਲ ਰਹੇਗਾ, ਕਿਉਂ ਸਬ ਇੰਸਪੈਕਟਰ ਚਰਨਜੀਤ ਸਿੰਘ ਦਾ ਕਤਲ ਕਰ ਦਿੱਤਾ? DSP ਅਤੁਲ ਸੋਨੀ ਬਿਆਨ ਕਰਦੇ ਨੇ ਕਿ ਇੱਕ ਧਿਰ ਨੇ ਆ ਕੇ ਪੁਲਿਸ ਮੁਲਾਜ਼ਮ ਨੂੰ ਜੱਫਾ ਮਾਰ ਲਿਆ, ਦੂਜੇ ਨੇ ਆ ਕੇ ਕਿਹਾ ਕਿ ਕੱਢ ਦੇ ਪੁਲਿਸ ਮੁਲਾਜ਼ਮ ਦੇ ਵਿੱਚੋਂ ਗੋਲੀ, ਤੇ ਫਿਰ ਸਿੱਧੀ ਚਰਨਜੀਤ ਸਿੰਘ ਸਬ ਇੰਸਪੈਕਟਰ ਦੇ ਗੋਲੀ ਪੇਟ ਵਿੱਚ ਮਾਰੀ ਗਈ, ਢਿੱਡ ਵਿੱਚ ਮਾਰੀ ਗਈ। ਮੌਕੇ ਤੇ ਖੂਨ ਦੇ ਨਾਲ ਲੱਥਪੱਥ ਸਬ ਇੰਸਪੈਕਟਰ ਚਰਨਜੀਤ ਸਿੰਘ ਤੜਫਦਾ ਰਿਹਾ। ਉਸ ਨੂੰ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਗਿਆ, ਜਿੱਥੇ ਬਾਅਦ ਵਿੱਚ ਪਤਾ ਲੱਗਿਆ ਕਿ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਹੈ। ਤੀਜਾ ਸਵਾਲ, ਕੀ ਸਬ ਇੰਸਪੈਕਟਰ ਚਰਨਜੀਤ ਸਿੰਘ ਦੀ ਜਾਨ ਬਚਾਈ ਜਾ ਸਕਦੀ ਸੀ? ਇਹ ਉਹ ਸਵਾਲ ਨੇ ਜਿਨ੍ਹਾਂ ਨੂੰ ਲੈ ਕੇ ਪੰਜਾਬ ਦੀ ਸਿਆਸਤ ਵਿੱਚ ਵੀ ਚਰਚਾ ਹੋ ਰਹੀ ਹੈ। ਪਰ ਪੀੜਤ ਪਰਿਵਾਰ ਦੇ ਜ਼ਖਮਾਂ ਤੇ ਮੱਲਮ ਸਰਕਾਰ ਦੋ ਕਰੋੜ ਦੇ ਨਾਲ ਲਾ ਰਹੀ ਹੈ। ਐਕਸ ਗ੍ਰੇਸ਼ੀਆ ਗ੍ਰਾਂਟ ਪੰਜਾਬ ਦੇ ਚੀਫ ਮਿਨਿਸਟਰ ਮਾਨ ਨੇ ਜਾਰੀ ਕਰਵਾਈ ਹੈ ਇੱਕ ਕਰੋੜ, ਤੇ ਇੱਕ ਕਰੋੜ H D F C bank ਵੀ ਪਰਿਵਾਰ ਨੂੰ ਦੇਣ ਜਾ ਰਿਹਾ। ਪਰ ਇਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਖਾਕੀ ਧਾਰੀ ਸੁਰੱਖਿਅਤ ਕਿਉਂ ਨਹੀਂ ਹਨ? ਜੇ ਦੋ ਤਰ੍ਹਾਂ ਦੀ ਲੜਾਈ ਸੀ, ਕਿ ਇੰਨੇ ਹੌਸਲੇ ਬੁਲੰਦ ਹੋ ਗਏ ਕਿ ਪੁਲਿਸ ਮੁਲਾਜ਼ਮ ਦੀ ਹੀ ਜਾਨ ਲੈ ਲਈ? ਵੱਖ-ਵੱਖ ਪਾਰਟੀ ਦੇ ਬੁਲਾਰੇ ਸਾਡੇ ਨਾਲ ਜੁੜ ਚੁੱਕੇ ਨੇ, ਸਵਾਗਤ ਕਰਾਂਗੇ। ਰੂਪੀ ਗਿੱਲ ਜੀ ਇੰਡੀਅਨ ਨੈਸ਼ਨਲ ਕਾਂਗਰਸ ਤੋਂ, ਗਿੱਲ ਸਾਹਿਬ ਸਵਾਗਤ ਹੈ। ਕੁਲਦੀਪ ਸਿੰਘ ਧਾਲੀਵਾਲ ਬੀਜੇਪੀ ਤੋਂ, ਸ਼੍ਰੋਮਣੀ ਅਕਾਲੀ ਦਲ ਤੋਂ ਐਡਵੋਕੇਟ ਪਰਮਵੀਰ ਸਿੰਘ ਸਣੀ ਸਾਹਿਬ ਜੁੜੇ, ਉਹਨਾਂ ਦਾ ਮੈਂ ਸਵਾਗਤ ਕਰਦਾ, ਤੇ ਨਾਲ ਸਾਬਕਾ ਪੁਲਿਸ ਅਫਸਰ ਤਜਿੰਦਰ ਸਿੰਘ ਜਿਹੜੇ ਐਕਸ ਐਸਪੀਆਈ ਰਹੇ ਨੇ, ਇਨਵੈਸਟੀਗੇਸ਼ਨ 'ਚ ਰਹੇ ਨੇ, ਉਹਨਾਂ ਦਾ ਵੀ ਸਵਾਗਤ ਕਰਦਾ। ਤਜਿੰਦਰ ਜੀ, ਮੇਰਾ ਸਭ ਤੋਂ ਪਹਿਲਾ ਸਵਾਲ ਤੁਹਾਨੂੰ ਰਹੇਗਾ ਕਿ ਸਿਚੁਏਸ਼ਨ ਬਹੁਤ ਕੁਝ ਬਿਆਨ ਕਰ ਰਹੀ ਹੈ। ਪੰਜਾਬ ਪੁਲਿਸ ਦੀ ਟੀਮ ਗਈ, ਕਾਨੂੰਨ ਵਿਵਸਥਾ ਨੂੰ ਮੇਨਟੇਨ ਕਰਨਾ ਪੁਲਿਸ ਦਾ ਕੰਮ ਹੁੰਦਾ ਹੈ, ਪਰ ਸਿਚੁਏਸ਼ਨ ਅਜਿਹੀ ਬਣੀ ਕਿ ਨਹੀਂ ਸੀ ਪਤਾ ਕਿ ਇਸ ਤਰੀਕੇ ਨਾਲ ਉਹਨਾਂ ਕੋਲ ਹਥਿਆਰ ਨੇ। ਹਾਂ, ਫਾਇਰਿੰਗ ਦੀ ਇਨਫੋਰਮੇਸ਼ਨ ਜ਼ਰੂਰ ਕੰਟਰੋਲ ਰੂਮ ਤੇ ਸ਼ਖਸ ਨੇ ਦਿੱਤੀ ਕਿ ਹਾਂ ਉੱਥੇ ਗੋਲੀਆਂ ਚੱਲ ਰਹੀਆਂ ਨੇ, ਪੁਲਿਸ ਇਸ ਮਸਲੇ ਨੂੰ ਆ ਕੇ ਸੁਲਝਾਵੇ।
ਸਾਰਿਆਂ ਤੋਂ ਪਹਿਲਾਂ ਤਾਂ ਮੇਰੇ ਜਾਣੀ ਕਿ ਚਰਨਜੀਤ ਸਿੰਘ ਸਬ ਇੰਸਪੈਕਟਰ ਜਿਹੜੇ ਸਾਡੇ ਸ਼ਹੀਦ ਹੋਏ ਆ, ਉਹਨਾਂ ਨੂੰ ਸ਼ਰਧਾਂਜਲੀ ਹੈ ਤੇ ਉਹਨਾਂ ਦੇ ਪਰਿਵਾਰ ਨਾਲ ਕੰਡੋਲੈਂਸਸ ਹੈਗੀਆਂ ਨੇ। ਬਹੁਤ ਮਾੜੀ ਘਟਨਾ ਹੋਈ ਹੈ ਤੇ ਇਹਦੇ ਵਿੱਚ ਮੇਰਾ ਕਮੈਂਟ ਤਾਂ ਇਹੀ ਹੈ ਕਿ ਵੀ ਪੁਲਿਸ ਜਿਹੜੀ ਹੈਗੀ ਹੈ ਬਿਲਕੁਲ ਅਵੇਸਲੀ ਕਹਿ ਸਕਦੇ ਆ ਵੀ ਇਹਦੇ ਵਿੱਚ ਜੇ ਥੋੜਾ ਜਿਹਾ ਚੁਸਤ ਦਰੁਸਤ ਜਾਂ ਉਹਨਾਂ ਨੂੰ ਪਤਾ ਹੁੰਦਾ ਕਿ ਇਦਾਂ ਦਾ ਕੁਝ ਅੱਗੇ ਘਟ ਸਕਦਾ, ਉਹਦੀ ਤਿਆਰੀ ਨਾਲ ਕਿਤੇ ਗਏ ਹੁੰਦੇ ਤਾਂ ਇਦਾਂ ਦਾ ਕੁਝ ਨਹੀਂ ਹੋ ਸਕਦਾ ਸੀਗਾ। ਇਹਦਾ ਮਤਲਬ ਅਵੇਸਲਾਪਨ ਹੈਗਾ ਕਿ ਪਬਲਿਕ ਸਾਨੂੰ ਕੁਝ ਨਹੀਂ ਕਹੂਗੀ, ਕਿਉਂਕਿ ਅੱਜ ਕੱਲ ਪਬਲਿਕ ਦਾ ਜਿਸ ਹਿਸਾਬ ਨਾਲ ਉਹ ਦੱਸਦੇ ਵੀ ਸੌ ਤੋਂ ਵੱਧ ਬੰਦੇ ਇਕੱਠੇ ਹੋਏ ਹੋਏ ਸੀਗੇ ਤੇ ਉੱਥੇ ਪਬਲਿਕ ਨਾਲ ਝੜਪ ਹੋ ਗਈ। ਮੈਂ ਤਾਂ ਯਾਨੀ ਕਿ ਇਹ ਕਹੂੰਗਾ ਕਿ ਅੱਗੋਂ ਪੁਲਿਸ ਯਾਨੀ ਕਿ ਜਿਸ ਤਰ੍ਹਾਂ ਇਹਦੇ ਸ਼ਾਟ ਲੱਗਿਆ ਸੀ ਉਸ ਤੋਂ ਬਾਅਦ ਰਿਟੈਲੀਏਟ ਕਰ ਦਿੰਦੀ ਤਾਂ ਹੋ ਸਕਦਾ ਵੀ ਹੋਰ ਵੀ ਯਾਨੀ ਕਿ ਪਬਲਿਕ ਦੇ ਕਿੰਨੇ ਬੰਦਿਆਂ ਦੀਆਂ ਜਾਨਾਂ ਹੋਰ ਜਾ ਸਕਦੀਆਂ ਸੀਗੀਆਂ, ਜਾਂ ਇੰਨਾ ਹਜੂਮ ਇਕੱਠਾ ਹੋਇਆ ਸੀਗਾ ਕਿ ਵੀ ਉੱਥੇ ਹੋਰ ਵਾਧਾ ਹੁੰਦਾ ਤਾਂ ਪੁਲਿਸ ਦੇ ਹੋਰ ਮੁਲਾਜ਼ਮਾਂ ਦੀ ਵੀ ਜਾਨ ਜਾ ਸਕਦੀ ਸੀਗੀ। ਬੰਦੇ ਨੇ ਕਤਲ ਕਰਨ ਵਾਲੇ ਨੂੰ ਫੜਿਆ ਜਾਊਗਾ, ਕੋਈ ਐਡੀ ਗੱਲ ਨਹੀਂ ਹੈ, ਉਹ ਕਿਤੇ ਨਹੀਂ ਯਾਨੀ ਕਿ ਉਹ ਜਾਊਗਾ, ਫੜਿਆ ਜਾਊਗਾ। ਪਰ ਇਹ ਹੈ ਵੀ ਅਵੇਸਲੇਪਨ ਕਰਕੇ ਸਬ ਇੰਸਪੈਕਟਰ ਜੇ ਯਾਨੀ ਕਿ ਉਹਦੇ ਕੋਲ ਵੈਪਨ ਹੁੰਦੇ ਹੋਏ ਵੈਪਨ ਨੂੰ ਯਾਨੀ ਕਿ ਵੈਪਨ ਸਮੇਤ ਉਹਨੂੰ ਗੁੱਥਮ ਗੁੱਥਾ ਹੋ ਰਿਹਾ, ਤਾਂ ਗੁੱਥਮ ਗੁੱਥੇ 'ਚ ਵੈਪਨ ਕਿਧਰੇ ਵੀ ਕਿਸੇ ਦੇ ਵੀ ਹੱਥ 'ਚ ਪੈ ਸਕਦਾ। ਜੇ ਵੈਪਨ ਉਹਨੇ ਫੜ ਕੱਢ ਕੇ ਆਪਣੇ ਹੱਥ 'ਚ ਫੜਿਆ ਹੁੰਦਾ, ਫੇਰ ਕਿਵੇਂ ਦੂਜਾ ਬੰਦਾ ਖੋਹ ਲੈਂਦਾ?
ਜੀ,
ਇਹਦਾ ਮਤਲਬ ਵੈਪਨ ਉਹਦੇ ਉਹਦੇ ਵਿੱਚ ਸੀਗਾ ਤੇ ਉਹ ਉਹ ਬੰਦੇ ਨੇ ਇੱਕ ਆਮ ਜਿਵੇਂ ਆਪਾਂ ਦੋ ਬੰਦਿਆਂ ਨੂੰ ਲੜਦਿਆਂ ਨੂੰ ਹਟਾਉਂਦੇ ਆ, ਇਸ ਤਰ੍ਹਾਂ ਯਾਨੀ ਕਿ ਉਹ ਉਹਨੇ ਐਕਸ਼ਨ ਕੀਤਾ ਹੋਣਾ, ਜਿਹਦੇ ਕਰਕੇ ਉਹਦੇ ਹੋਸਟਲ ਚੋਂ ਹੀ ਵੈਪਨ ਉਹਨੇ ਕੱਢ ਲਿਆ ਜਾਂ ਜੋ ਵੀ ਹੋਇਆ।
ਹੋਲਸਟਰ ਦੇ ਵਿੱਚ।
ਇਹ ਸਾਰਿਆਂ ਨਾਲੋਂ ਵੱਡਾ ਹੈਗਾ ਅਵੇਸਲਾਪਨ। ਦੂਸਰਾ ਇਹ ਹੈ ਕਿ ਵੀ ਜਿਹੜਾ ਮੌਕੇ ਤੇ DSP ਸੀਗਾ, ਸਾਰਾ ਸੀਗਾ, ਉਹਦੇ ਵਿੱਚ ਜੇ ਇਹ ਅੱਗੇ ਭੱਜ ਗਿਆ ਕੋਈ ਪ੍ਰੋਬਲਮ ਨਹੀਂ, ਅੱਗੇ ਜੇ ਕਿਤੇ ਰਿਟੈਲੀਏਟ ਹੋ ਜਾਂਦੇ, ਯਾਨੀ ਕਿ ਜੇ ਉਹ ਥੋੜਾ ਜਿਹਾ ਜਿਵੇਂ ਕਹਿੰਦੇ ਆ ਵੀ ਤੈਸ਼ 'ਚ ਆ ਕੇ ਅੱਗੇ ਪੁਲਿਸ ਐਕਸ਼ਨ ਜਾਂ ਫਾਇਰਿੰਗ ਹੋਰ ਕਰ ਦਿੰਦੀ ਤਾਂ ਹੋਰ ਵੱਡਾ ਨੁਕਸਾਨ ਹੋ ਜਾਣਾ ਸੀਗਾ। ਇਹ ਮੇਰਾ ਹੈਗਾ ਕਿ ਵੀ ਪੁਲਿਸ ਨੂੰ ਬਿਲਕੁਲ ਇਹ ਚੀਜ਼
ਤਜਿੰਦਰ ਜੀ, ਤੁਸੀਂ ਬਿਲਕੁਲ ਸਹੀ ਕਿਹਾ ਕਿ ਅਵੇਸਲੇਪਣ ਦੀ ਕਮੀ ਸੀ। ਮੈਂ ਐਫ ਆਈ ਆਰ ਨੂੰ ਰੀਡ ਕਰ ਰਿਹਾ ਸੀ, ਸਵਾ ਨੌ ਵਜੇ ਦੀ ਘਟਨਾ, ਦੋ ਵੱਜ ਕੇ ਵੀਹ ਮਿੰਟ ਤੇ ਐਫ ਆਈ ਆਰ ਦਰਜ ਹੁੰਦੀ ਹੈ। ਅਤੁਲ ਸੋਨੀ DSP ਇਸ 'ਚ ਦਰਖਾਸਤੀ ਬਣਦੇ ਹੈ, ਬੜੀ ਮੰਦਭਾਗੀ ਘਟਨਾ ਨਹੀਂ ਹੋਣੀ ਚਾਹੀਦੀ, ਪਰ ਇੱਕ ਸੌ ਬਾਰਾਂ ਨੰਬਰ ਤੇ, ਕੰਟਰੋਲ ਰੂਮ ਨੰਬਰ ਤੇ ਫੋਨ ਕਾਲਸ ਆਈਆਂ ਕਿ ਪਿੰਡ 'ਚ ਗੋਲੀਬਾਰੀ ਹੋ ਰਹੀ ਹੈ। ਟੀਮ ਕਿਵੇਂ ਆਪਣੇ ਆਪ ਨੂੰ ਰੈਡੀ ਕਰਦੀ ਹੈ, ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਬੁਲੇਟ ਪ੍ਰੂਫ ਜੈਕਟਸ ਕੀ ਸਬ ਇੰਸਪੈਕਟਰ ਦੀ ਜਾਨ ਬਚਾ ਸਕਦੀ ਸੀ? ਅਵੇਸਲਾਪਨ ਤੁਸੀਂ ਬਹੁਤ ਵੱਡਾ ਸ਼ਬਦ ਵਰਤਿਆ ਇੱਥੇ।
ਬਿਲਕੁਲ ਬਿਲਕੁਲ ਇਹ ਜਿਵੇਂ ਇੱਕ ਸੌ ਬਾਰਾਂ ਦਾ ਹੈਗਾ, ਇੱਕ ਸੌ ਬਾਰਾਂ ਦੇ ਬਿਲਕੁਲ ਜ਼ਰੂਰ ਪੁਲਿਸ ਨੇ ਇੱਕ ਇੱਕ ਰੱਖੀ ਹੋਈ ਆ ਹੌਟਲਾਈਨ ਹੀ ਹੈ ਕਿ ਵੀ ਵਿਦਨ ਪੰਜ ਮਿੰਟ ਪੁਲਿਸ ਪਹੁੰਚੇਗੀ ਮੌਕੇ ਤੇ। ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਬੁਲਟ ਪ੍ਰੂਫ ਜੈਕਟ ਵਗੈਰਾ, ਇੰਨੀ ਤਿਆਰੀ ਆਮ ਰੂਟੀਨ ਦੇ ਵਿੱਚ ਨਹੀਂ ਹੁੰਦੀ। ਇੱਕ ਸੌ ਬਾਰਾਂ ਦੀ ਕਾਲ ਇੱਕ ਝਗੜੇ ਦੀ, ਮਾਮੂਲੀ ਝਗੜੇ ਦੀ ਮੰਨ ਕੇ ਅਗਲਾ ਜਾਂਦਾ ਕਿ ਉਸ ਦੇ ਬਾਅਦ ਇਹ ਹੁੰਦਾ ਹੈ ਕਿ ਵੀ ਮੌਕੇ ਤੇ ਜਾ ਕੇ ਪੁਲਿਸ ਵਾਲੇ ਪੈਸੀਫਾਈ ਕਰ ਦਿੰਦੇ ਆ ਤੇ ਦੋਨਾਂ ਧਿਰਾਂ ਨੂੰ ਥਾਣੇ ਆਉਣ ਲਈ ਬੁਲਾ ਲੈਂਦੇ ਆ, ਹਦਾਇਤ ਕਰ ਦਿੰਦੇ ਆ, ਜਾਂ ਯਾਨੀ ਕਿ ਉੱਥੇ ਥੋੜਾ ਜਿਹਾ ਵਾਧਾ ਕਰਦਾ ਹੋਵੇ ਤਾਂ ਉਹਨੂੰ ਆਪਣੀ ਗੱਡੀ 'ਚ ਬਿਠਾ ਕੇ ਲੈ ਆਉਂਦੇ ਆ। ਸਾਰੀ ਅਗਲੀ ਕਾਰਵਾਈ ਸੁਣਵਾਈ ਜਿਹੜੀ ਆ ਥਾਣੇ ਬੈਠ ਕੇ ਹੁੰਦੀ ਹੁੰਦੀ ਆ। ਜਿਸ ਤਰ੍ਹਾਂ ਇਹ ਫਾਇਰਿੰਗ ਦਾ ਇਨਸੀਡੈਂਟ ਹੋ ਰਿਹਾ ਸੀਗਾ।
ਪਰ ਇਹ ਦੂਜੀ ਐਫ I R ਦਰਜ ਹੋਈ ਹੈ। ਤਿੰਨ ਦਿਨ ਪਹਿਲਾਂ ਤਜਿੰਦਰ ਜੀ ਇੱਕ ਹੋਰ ਐਫ ਆਈ ਆਰ ਜਿਹੜੀ ਹੈ ਉਹ ਦਰਜ ਕੀਤੀ ਗਈ ਸੀ, ਉਹ ਵੀ ਮਾਮਲਾ ਇਸ ਨਾਲ ਇੰਟਰਲਿੰਕ ਦੱਸਿਆ ਜਾ ਰਿਹਾ ਹੈ। ਮੈਂ ਆਉਂਗਾ ਤੁਹਾਡੇ ਕੋਲ। ਗਿੱਲ ਸਾਹਿਬ, ਕਿਵੇਂ ਦੇਖਦੇ ਹੋ ਕਾਂਗਰਸ ਇਸ ਪੂਰੇ ਸਿਨੈਰੀਓ ਨੂੰ ਕਿਵੇਂ ਦੇਖਦੀ ਹੈ? ਦੇਖੋ, ਕਾਨੂੰਨ ਵਿਵਸਥਾ ਨੂੰ ਲੈ ਕੇ ਕਾਂਗਰਸ ਸਵਾਲ ਤਾਂ ਚੁੱਕ ਰਹੀ ਹੈ, ਪਰ ਸਰਕਾਰ ਦਾ ਮੰਨਣਾ ਹੈ ਕਿ ਅਸੀਂ ਐਕਸ ਗ੍ਰੇਸ਼ੀਆ ਗ੍ਰਾਂਟ ਜਾਰੀ ਕੀਤੀ ਹੈ।
ਅ ਕ੍ਰਿਸ਼ਨ ਜੀ, ਪਹਿਲਾਂ ਤਾਂ ਉਹਨਾਂ ਨੂੰ ਸ਼ਰਧਾਂਜਲੀ, ਕਿਉਂਕਿ ਸਾਡੀ ਪੰਜਾਬ ਪੁਲਿਸ ਜੇ ਸੜਕਾਂ ਤੇ ਹੈ ਤੇ ਸ਼ਾਇਦ ਅਸੀਂ ਘਰਾਂ 'ਚ ਹਿਫਾਜ਼ਤ ਦੀ ਨੀਂਦ ਸੌਂ ਸਕਦੇ ਹਾਂ। ਦੇਖੋ, ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਵੱਲੋਂ ਗੋਲੀ ਮਾਰੀ ਗਈ।
DSP ਅਤੁਲ ਸੋਨੀ ਨੂੰ ਮੈਂ ਜਾਣਦਾ, ਬਹੁਤ ਵਧੀਆ ਅਫਸਰ ਹੈ, ਜਿਹੜਾ ਨਸ਼ੇ ਖਿਲਾਫ ਵੀ ਲੜਾਈ ਲੜਦਾ ਔਰ ਬੜਾ ਦਲੇਰ ਅਫਸਰ ਹੈ। ਸਿਚੁਏਸ਼ਨ ਕਿੱਦਾਂ ਦੀ ਬਣੀ ਹੋਊਗੀ ਕਿ ਇਹੋ ਜਿਹੇ ਆਫੀਸਰ ਦੇ ਉੱਤੇ ਵੀ, ਸਮਝ ਲਓ DSP ਦੇ ਉੱਤੇ ਗੋਲੀ ਚਲਾਈ ਗਈ। ਜਦੋਂ DSP ਦੀ ਸੁਪਰਵਿਜ਼ਨ 'ਚ ਉੱਥੇ ਟੀਮ ਗਈ ਤੇ ਇੰਨਾ ਸਾਹਸ ਵਧਿਆ ਹੋਇਆ ਸੀ। ਇਹਦਾ ਕਾਰਨ ਕੀ ਹੈ ਕਿ ਪੋਲੀਟੀਕਲ ਇੰਟਰਫੇਰੈਂਸ ਥਾਣਿਆਂ 'ਚ ਮੈਂ ਸਮਝਦਾ ਕਿ ਅੱਜ ਤੱਕ ਦੀ ਹਿਸਟਰੀ 'ਚ ਸਭ ਤੋਂ ਜ਼ਿਆਦੀ ਹੈ। ਪੁਲਿਸ ਪੁਲਿਸ ਨੂੰ ਵੇਸਲਾ ਕਰ ਦਿੱਤਾ ਗਿਆ। ਜੋ ਪੋਲੀਟੀਕਲ ਐਮਐਲਏਸ ਦੇ ਵੱਲੋਂ ਫੋਨ ਕੀਤੇ ਜਾਂਦੇ ਆ ਜਾਂ ਇਹਨਾਂ ਦੇ ਪੋਲੀਟੀਕਲ ਇੰਨਾ ਜ਼ਿਆਦੀ, ਮੈਂ ਸਾਡਾ ਫਾਜ਼ਿਲਕਾ ਜ਼ਿਲ੍ਹਾ ਪਤਾ ਨਹੀਂ ਕਿੰਨੀਆਂ ਐਫ ਆਈ ਆਰ ਵਿਖਾ ਸਕਦਾ, ਜਿਹੜੀ ਸਮਝ ਹੀ ਨਹੀਂ ਆ ਰਹੀ, ਪਤਾ ਨਹੀਂ ਕੀ ਪੁਲਿਸ ਨੂੰ ਇੰਨਾ ਸਰੈਂਡਰ ਪੁਲਿਸ ਨੇ ਕਰ ਲਿਆ ਇਹ ਇਹ ਆਮ ਆਦਮੀ ਪਾਰਟੀ ਦੇ ਐਮਐਲਏਸ ਦੇ ਅੱਗੇ ਕਿ ਜਿਹੜੇ ਦਲੇਰ ਅਫਸਰ ਹੈ ਉਹਨਾਂ ਦਾ ਵੀ ਮਨੋਬਲ ਡਿੱਗ ਰਿਹਾ।
ਹੂੰ
ਔਰ ਖਾਸ ਤੌਰ ਤੇ ਡੀਆਈਜੀ ਜਿਹੜੇ ਫਿਰੋਜ਼ਪੁਰ ਨੇ ਹਰਮਨਵੀਰ ਗਿੱਲ, ਬੜੇ ਵਧੀਆ ਆਫੀਸਰ ਜਾਣੇ ਜਾਂਦੇ ਆ, ਸਾਨੂੰ ਉਮੀਦ ਹੈ ਕਿ ਉਹ ਪੂਰੀ ਇਹਦੇ ਚ ਕਾਰਵਾਈ ਕਰਨਗੇ। ਪਰ ਜੇ ਆਮ ਆਦਮੀ ਪਾਰਟੀ ਦੇ ਵਰਕਰਾਂ 'ਚ ਪਿੰਡਾਂ ਦੇ ਸਰਪੰਚ ਗੋਲੀਆਂ ਚਲਾਉਣ ਲੱਗ ਗਏ ਤੇ ਫਿਰ ਸਾਡੀ ਸਟੇਟ ਨੂੰ ਤਾਂ ਅਸੀਂ ਗੈਂਗਲੈਂਡ ਵਾਲੇ ਪਾਸੇ ਲੈ ਕੇ ਜਾ ਰਹੇ ਹਾਂ। ਕਿਹੜੇ ਪਾਸੇ ਲੈ ਕੇ ਜਾ ਰਹੇ ਹਾਂ ਕਿ ਜੇ ਪਿੰਡਾਂ ਦੇ ਸਰਪੰਚਾਂ ਨੇ ਤਾਂ ਫੈਸਲੇ ਕਰਾਉਣੇ ਹੁੰਦੇ ਆ ਤੇ ਜੇ ਉਹੀ ਗੋਲੀਆਂ ਚਲਾਉਣ ਲੱਗ ਜਾਣਗੇ ਕਿ ਇੰਨੀ, ਕਿਉਂਕਿ ਪਿੱਛੋਂ ਕੀ ਪੋਲੀਟੀਕਲ ਐਮਐਲਏ ਨੇ ਕਿਹਾ ਹੋਣਾ ਵੀ ਚੱਕ ਦੇ ਫੱਟੇ, ਮੈਂ ਤੇਰੇ ਨਾਲ ਆ, ਪੁਲਿਸ ਦੀ ਕੀ ਆ ਵੀ ਅਸੀਂ DSP ਨੂੰ ਕਹਿ ਦਾਂਗੇ, ਅਸੀਂ ਐਸਐਸਪੀ ਨੂੰ ਕਹਿ ਦਾਂਗੇ।
ਠੀਕ ਹੈ, ਠੀਕ ਹੈ,
ਤੇ ਇਹ ਇਹ ਰੋਜ਼ ਵਾਰਦਾਤਾਂ ਹੋਈਆਂ, ਕਦੇ ਥਾਣਿਆਂ ਤੇ ਅਟੈਕ, ਕਦੇ ਕਿਸੇ ਦੇ ਘਰੇ ਗ੍ਰਨੇਡ, ਔਰ ਉਹ ਵੀ ਬਾਹਰੋਂ ਇੰਪੋਰਟਡ ਗ੍ਰਨੇਡ ਚਲਾਏ ਜਾਂਦੇ ਆ।
ਠੀਕ ਹੈ,
ਔਰ ਮੈਂ ਸਮਝਦਾ ਸਰਕਾਰ ਸਿਰਫ ਚੁਟਕਲਿਆਂ ਚ ਉਲਝੀ ਹੋਈ ਹੈ ਔਰ ਸਰਕਾਰ ਸਿਰਫ ਜਿਹੜੀ ਐਡਵਰਟਾਈਜ਼ਮੈਂਟ ਚ ਉਲਝੀ ਹੋਈ ਹੈ, ਗਰਾਊਂਡ ਤੇ ਕੋਈ ਕੰਮ ਨਹੀਂ ਕਰ ਰਿਹਾ।
ਠੀਕ ਹੈ, ਠੀਕ ਹੈ ਸਨੀ ਜੀ, ਠੀਕ
ਜੀ।
ਠੀਕ। ਪਰਮਵੀਰ ਸਨੀ ਜੀ, ਅਕਾਲੀ ਦਲ ਦੇਖੋ ਕਿਵੇਂ ਦੇਖ ਰਿਹਾ ਇਸ ਸਿਚੁਏਸ਼ਨ ਨੂੰ? ਮੈਂ ਕਿਸੇ ਵਿਸ਼ੇਸ਼ ਪਾਰਟੀ ਦਾ ਨਹੀਂ ਜ਼ਿਕਰ ਕਰਦਾ, ਬਹੁਤੇ ਵੱਖ-ਵੱਖ ਪਾਰਟੀਆਂ ਦੇ ਨਾਲ ਸੰਬੰਧਿਤ ਸੀ। ਸੱਤਰ ਲੋਕ ਇਸ ਐਫ ਆਈ ਆਰ ਦੇ ਵਿੱਚ ਪੁਲਿਸ ਨੇ ਬੰਨੇ ਨੇ, ਵੀਹ ਬਾਈ ਨੇਮ, ਪੰਜਾਹ ਦੀ ਤਲਾਸ਼ ਹਲੇ ਹੋ ਰਿਹਾ ਹੈ।
ਦੇਖੋ ਕਿਸ਼ਨ ਜੀ, ਜਿਹੜੀ ਤੁਸੀਂ ਗੱਲ ਕੀਤੀ ਹੈ, ਦੇਖੋ ਸਾਰਿਆਂ ਨਾਲੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਜਿਹੜੇ ਸਰਦਾਰ ਚਰਨਜੀਤ ਸਿੰਘ ਹੈ, ਜਿਹੜਾ ਆਪਣੀ ਡਿਊਟੀ ਤੇ ਨਿਭਾਉਂਦੇ ਹੋਏ ਜਿਹੜੇ ਸ਼ਹੀਦ ਹੋਏ ਆ, ਉਹਨਾਂ ਦੇ ਪਰਿਵਾਰ ਨਾਲ ਕੰਡੋਲੈਂਸ ਕਰਦੀ ਹੈ ਔਰ ਹਰੇਕ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਉਹਨਾਂ ਦੇ ਪਰਿਵਾਰ ਨਾਲ ਖੜੀ ਹੈ। ਤੁਸੀਂ ਇਹ ਦੇਖੋ ਵੀ ਜੋ ਅੱਜ ਪੰਜਾਬ ਦੇ ਵਿੱਚ ਹੋ ਰਿਹਾ ਹੈ, ਪੰਜਾਬ ਦੇ ਵਿੱਚ ਅੱਜ ਇੰਨੀ ਗੁੰਡਾਗਰਦੀ ਦਾ ਮਾਹੌਲ ਜਿਹੜਾ ਨੰਗਾ ਨਾਚ ਹੋ ਗਿਆ ਹੈ ਵੀ ਪੰਜਾਬ ਦੀ ਪੁਲਿਸ ਵੀ ਸੁਰੱਖਿਅਤ ਨਹੀਂ ਹੈ ਅੱਜ। ਔਰ ਇਹ ਇਸ ਕਰਕੇ ਹੋ ਰਿਹਾ ਕਿਉਂਕਿ ਜਿਹੜੀ ਸਾਡੀ ਸਰਕਾਰ ਹੈ ਇੱਕ ਕਮਜ਼ੋਰ ਸਰਕਾਰ ਹੈ, ਜਿਨ੍ਹਾਂ ਨੇ ਗੈਂਗਸਟਰਾਂ ਨੂੰ ਤਾਂ ਕੀ ਕਾਬੂ ਕਰਨਾ ਸੀ, ਪਰ ਉਹਨਾਂ ਦੇ ਆਪਦੇ ਚੁਣੇ ਹੋਏ ਨੁਮਾਇੰਦੇ ਜਿਹੜੇ ਹੈਗੇ ਆ ਉਹ ਗੈਂਗਸਟਰਾਂ ਨਾਲੋਂ ਵੱਧ ਹੱਦਾਂ ਟੱਪ ਚੁੱਕੇ।
ਜੀ
ਦੇਖੋ, ਇੱਕ ਚੁਣਿਆ ਹੋਇਆ ਸਰਪੰਚ ਜਿਹਦੀ ਡਿਊਟੀ ਹੁੰਦੀ ਹੈ ਵੀ ਉਸ ਆਪਣੇ ਪਿੰਡ ਦੇ ਵਿੱਚ ਅਮਨ ਅਮਾਨ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਹੈ, ਜਦ ਉਹੀ ਗੋਲੀਆਂ ਚਲਾਉਣ ਲੱਗ ਜਾਵੇ ਔਰ ਉਹ ਵੀ ਪੰਜਾਬ ਪੁਲਿਸ ਦੇ ਉੱਪਰ, ਜਿਹਦੇ ਨਾਲ ਰਹਿ ਕੇ ਉਹਦੀ ਇੱਕ ਡਿਊਟੀ ਹੁੰਦੀ ਹੈ ਵੀ ਪੁਲਿਸ ਦਾ ਮੈਂ ਸਾਥ ਦੇਵਾਂਗਾ, ਆਪਣੇ ਪਿੰਡ ਦੇ ਵਿੱਚ ਕੋਈ ਵੀ ਗੈਰ ਕਾਨੂੰਨੀ ਕੰਮ ਨਹੀਂ ਹੋਣ ਦੇਵਾਂਗਾ, ਸ਼ਾਂਤੀ ਭਾਈਚਾਰੇ ਬਣਾਉਣ ਲਈ ਮੈਨੂੰ ਜਿੰਨੀ ਵੀ ਮਦਦ ਕਰਨੀ ਪਈ ਮੈਂ ਪੰਜਾਬ ਪੁਲਿਸ ਦੀ ਮਦਦ ਕਰਾਂਗਾ ਵੀ ਔਰ ਲਵਾਂਗਾ।
ਜੀ
ਤਾਂ ਅੱਜ ਸਰਕਾਰ ਕਟਹਿਰੇ ਦੇ ਵਿੱਚ ਹੈ ਔਰ ਅੱਜ ਬੜੀ ਸ਼ਰਮਿੰਦਗੀ ਦੀ ਗੱਲ ਹੈ ਜੋ ਇੱਕ ਟਵੀਟ ਕੀਤਾ ਗਿਆ ਵੀ ਅਸੀਂ ਐਕਸ ਗ੍ਰੇਸ਼ੀਆ ਦੇਤਾ। ਦੇਖੋ, ਇਹਦਾ ਮਤਲਬ ਅਸੀਂ ਜਿਹੜਾ ਸਾਡੇ ਇੱਕ ਪੁਲਿਸ ਵਾਲੇ ਜਿਹੜੇ ਸ਼ਹੀਦ ਹੋਏ ਆ, ਅਸੀਂ ਇੱਕ ਐਕਸ ਗ੍ਰੇਸ਼ੀਆ ਦੇ ਕੇ ਉਹਨਾਂ ਦੀ ਮੌਤ ਜਿਸ ਤਰੀਕੇ ਕੀਤੀ ਗਈ ਹੈ, ਕੀ ਅਸੀਂ ਉਹਦਾ ਇੱਕ ਮੁੱਲ ਮੁੱਲ ਪਾ ਰਹੇ ਹਾਂ? ਦੇਖੋ, ਗੱਲ ਤਾਂ ਇੱਥੇ ਇਹ ਹੋਣੀ ਚਾਹੀਦੀ ਸੀ ਵੀ ਸਰਕਾਰ ਨੂੰ ਉਸੇ ਵੇਲੇ ਸਖਤ ਐਕਸ਼ਨ ਲੈਣਾ ਚਾਹੀਦਾ ਸੀ ਉਹ ਸਰਪੰਚ ਦੇ ਖਿਲਾਫ ਜਿਹੜਾ ਬਾਅਦ ਚ ਅਰੈਸਟ ਕੀਤਾ ਗਿਆ। ਮੇਰੇ ਤੋਂ ਪਹਿਲਾਂ ਜਿਹੜੇ ਐਸਪੀ ਸਾਹਿਬ ਨੇ, ਉਹਨਾਂ ਨੇ ਬੜੀ ਵਧੀਆ ਗੱਲ ਕੀਤੀ ਵੀ ਜਿਹੜੀ ਪੁਲਿਸ ਹੈ ਉਹਦਾ ਅਵੇਸਲਾਪਨ, ਔਰ ਇਹ ਅਵੇਸਲਾਪਨ ਕਿਉਂ ਹੈ? ਅਵੇਸਲਾਪਨ ਇਸ ਕਰਕੇ ਹੈ ਵੀ ਥਾਣਿਆਂ ਦੇ ਵਿੱਚ ਜਿਹੜੀ ਇੱਕ ਰੈਕੁਇਜ਼ਿਟ ਨੰਬਰ ਚਾਹੀਦੀ ਹੈ ਪੁਲਿਸ ਫੋਰਸ ਦਾ, ਅੱਜ ਥਾਣਿਆਂ ਵਿੱਚ ਤਾਂ ਹੈ ਨਹੀਂ। ਅੱਧੀ ਤੋਂ ਜ਼ਿਆਦਾ ਪੁਲਿਸ ਫੋਰਸ ਅੱਜ ਜਿਹੜੇ ਸਾਡੇ ਮੰਤਰੀ ਨੇ, ਮੁੱਖ ਮੰਤਰੀ ਨੇ, ਐਮਐਲਏ ਨੇ, ਐਮਐਲਏ ਦੇ ਰਿਸ਼ਤੇਦਾਰ ਆ, ਉਹਨਾਂ ਦੇ ਜਵਾਕਾਂ ਨੂੰ ਸਕੂਲ ਛੱਡਣ ਦੇ ਵਿੱਚ ਤਾਂ ਤੈਨਾਤ ਕੀਤੀ ਗਈ ਹੈ। ਔਰ ਜਿੱਥੇ ਤੱਕ ਅਸੀਂ ਅਪਗ੍ਰੇਡੇਸ਼ਨ ਦੀ ਗੱਲ ਕਰਦੇ ਆ ਪੁਲਿਸ ਫੋਰਸ ਦੀ, ਚਾਹੇ ਬੁਲਟ ਪ੍ਰੂਫ ਜੈਕਟਸ ਹੋ ਜਾਏ, ਚਾਹੇ ਆਰਮਸ ਹੋ ਜਾਣ, ਵੈਪਨ ਹੋ ਜਾਣ, ਜਿਹੜੇ ਨਿਊਲੀ ਟੈਕਨੀਕਡ ਵੈਪਨਸ ਹੈ, ਉਸ ਤੋਂ ਸਾਡੀ ਪੰਜਾਬ ਪੁਲਿਸ ਜਿਹੜੇ ਆਪਣੇ ਐਕਸ਼ਨ ਲਈ, ਆਪਣੀ ਬਹਾਦਰੀ ਲਈ ਮੰਨੀ ਜਾਂਦੀ ਹੈ, ਪਰ ਅੱਜ ਅਨਇਕਵਿਪਡ ਹੈ। ਤੁਸੀਂ ਇਹ ਦੇਖੋ ਵੀ ਜਦੋਂ ਇੰਨਾ ਹਜੂਮ ਸੀ ਤਾਂ ਚਾਹੇ ਤੁਸੀਂ ਬਾਅਦ ਦੇ ਵਿੱਚ ਪਤਾ ਵੀ ਕਰ ਲੈਣਾ ਕੀ ਥਾਣੇ ਦੇ ਵਿੱਚ ਜਿਹੜੇ ਰੈਕੁਇਜ਼ਿਟ ਨੰਬਰ ਆਫ ਮੁਲਾਜ਼ਮ ਚਾਹੀਦੇ ਹੈਗੇ ਸੀ। ਦੇਖੋ, ਜਦੋਂ ਸੌ ਦੀ ਹੋਵੇ ਤਾਂ ਘੱਟੋ ਘੱਟ ਵੀਹ ਪੱਚੀ ਪੁਲਿਸ ਵਾਲੇ ਤਾਂ ਉੱਥੇ ਚਾਹੀਦੇ ਆ। ਜਦੋਂ ਥਾਣੇ ਦੇ ਵਿੱਚ ਹੀ ਪੰਜ ਸੱਤ ਪੁਲਿਸ ਅਫਸਰ ਨੇ, ਤੇ ਉੱਥੇ ਪੰਜਾਬ ਪੁਲਿਸ ਦੀ ਮੈਂ ਤਾਂ ਵੀ ਸ਼ਲਾਘਾ ਕਰਦਾ ਵੀ ਜਿਹੜੇ ਆਫੀਸਰ ਸ਼ਹੀਦ ਹੋਏ ਉਹਨਾਂ ਨੇ ਬਹਾਦਰੀ ਕਰਕੇ ਇਸ ਚੀਜ਼ ਨੂੰ ਨਿਪਟਾਰਾ ਕਰਨ ਦੀ ਕੋਸ਼ਿਸ਼ ਕੀਤੀ।
ਠੀਕ ਹੈ, ਠੀਕ ਹੈ,
ਪਰ ਅੱਜ ਸਰਕਾਰ ਦੀ ਕਾਰਜਸ਼ੈਲੀ ਦੇ ਉੱਪਰ ਇੱਕ ਬੜਾ ਵੱਡਾ ਕੁਐਸਚਨ ਹੈ ਜਿਹੜਾ ਸਰਕਾਰ ਨੂੰ, ਪੰਜਾਬ ਦੇ ਲੋਕਾਂ ਨੂੰ ਦੱਸਣਾ ਪਏਗਾ।
ਹੂੰ ਹੂੰ ਠੀਕ ਹੈ, ਹਾਂ, ਹੂੰ ਠੀਕ ਹੈ। ਧਾਲੀਵਾਲ ਜੀ, ਦੇਖੋ ਸਵਾਲ ਫੇਰ ਉਹੀ ਬਣ ਜਾਂਦੇ ਨੇ ਕਿ ਜਾਨ ਬਚਾਈ ਜਾ ਸਕਦੀ ਸੀ। ਦੇਖੋ ਅਵੇਸਲੇਪਣ ਦਾ ਇੱਥੇ ਜ਼ਿਕਰ ਹੋ ਰਿਹਾ ਹੈ, ਇੱਕ ਸੌ ਬਾਰਾਂ ਕਾਲ ਦਾ ਜ਼ਿਕਰ ਹੋ ਰਿਹਾ ਕਿ ਦੇਖੋ ਪਤਾ ਹੀ ਨਹੀਂ ਹੁੰਦਾ ਕਿ ਇਸ ਤਰੀਕੇ ਨਾਲ ਸਿਚੁਏਸ਼ਨ ਬਣ ਸਕਦੀ ਹੈ। ਪਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਤਿੰਨ ਦਿਨ ਪਹਿਲਾਂ ਇੱਕ ਐਫ ਆਈ ਆਰ ਦਰਜ ਹੋਈ ਸੀ, ਟਰੈਕਟਰ ਦੇ ਗੀਤ ਚਲਾਉਣ ਨੂੰ ਲੈ ਕੇ ਦੋ ਪਾਰਟੀ 'ਚ ਵਿਵਾਦ ਸੀ, ਇੱਕ ਪਾਰਟੀ ਦਾ ਸੰਬੰਧਿਤ ਕੋਈ ਵੀ ਸ਼ਖਸ ਨਹੀਂ ਸੀ, ਸੱਤਰ ਲੋਕਾਂ ਚੋਂ ਮਿਕਸ ਵੈਜ ਬਣਿਆ ਹੋਇਆ ਹੈ, ਕੋਈ ਕਿਹੜੀ ਪਾਰਟੀ ਨਾਲ ਸੰਬੰਧਿਤ ਹੈ, ਕੋਈ ਕਿਹੜੀ ਪਾਰਟੀ ਨਾਲ ਸੰਬੰਧਿਤ ਹੈ, ਵਿਸ਼ੇਸ਼ ਪਾਰਟੀ ਜਾਂ ਕਿਸੇ ਸਪੈਸੀਫਿਕਲੀ ਨੂੰ ਕੀ ਅਸੀਂ ਟਾਰਗੇਟ ਕਰੀਏ। ਪਰ ਕੀ ਸਬ ਇੰਸਪੈਕਟਰ ਚਰਨਜੀਤ ਸਿੰਘ ਨੂੰ ਬਚਾਇਆ ਜਾ ਸਕਦਾ ਸੀ? ਪੁਲਿਸ 'ਚ ਕਿਹੜੇ ਸੁਧਾਰਾਂ ਦੀ ਜ਼ਰੂਰਤ ਹੈ? ਦੇਖੋ ਇਹ ਚੀਜ਼ਾਂ ਤੇ ਵੀ ਗੌਰ ਕਰਨੀ ਬੜੀ ਜ਼ਰੂਰੀ ਰਹਿ ਗਈ ਹੈ।
ਕ੍ਰਿਸ਼ਨ ਜੀ, ਜਦੋਂ ਇਹ ਸ਼ੁਰੂ ਹੋਇਆ ਸੀ ਯੁੱਧ ਨਸ਼ਿਆਂ ਵਿਰੁੱਧ, ਤੁਹਾਡੇ ਧਿਆਨ 'ਚ ਹੋਣਾ, ਮੈਂ ਤੁਹਾਡੇ ਡਿਬੇਟ ਵਿੱਚ ਆ ਕੇ ਇੱਕ ਗੱਲ ਕਹੀ ਸੀ ਕਿ ਐ ਨਾ ਹੋ ਜੇ ਕਿਤੇ ਕਊਆ ਚਲਾ ਹੰਸ ਕੀ ਚਾਲ ਔਰ ਆਪਣੀ ਵੀ ਭੂਲ ਗਿਆ, ਵੀ ਇਹਨਾਂ ਨੇ ਵੱਢ ਤਾਂ ਲਿਆ ਯੋਗੀ ਸਾਹਿਬ ਨੂੰ ਵੇਖ ਕੇ ਬਲਡੋਜ਼ਰ ਵਾਲਾ ਕੰਮ, ਤੋ ਦੇਖੋ, ਸਾਡੀ ਜਿਹੜੀ ਪੰਜਾਬ ਪੁਲਿਸ ਆ ਨਾ, ਇਹ ਬਹਾਦਰਾਂ ਦੀ ਪੁਲਿਸ ਆ। ਮੈਂ ਹਮੇਸ਼ਾ ਕਹਿਣਾ, ਹਰ ਚੈਨਲ ਤੋਂ ਕਹਿਣਾ, ਐਸਪੀ ਸਾਹਿਬ ਬੈਠੇ ਨੇ, ਅੱਜ ਬੜਾ ਅਫਸੋਸ ਦੀ ਗੱਲ ਆ, ਜਿਹੜੇ ਬਹਾਦਰ ਅੱਤਵਾਦੀਆਂ ਨਾਲ ਲੜ ਕੇ ਜਾਨਾਂ ਦਿੰਦੇ ਸੀ, ਅੱਜ ਸਰਕਾਰ ਦੇ ਕਰਿੰਦਿਆਂ ਨਾਲ, ਸਰਕਾਰ ਦੇ ਸਰਪੰਚਾਂ ਨਾਲ ਲੜ ਕੇ ਜਿਹੜੇ ਆ ਉਹ ਜਾਨਾਂ ਦੇ ਰਹੇ ਨੇ, ਉਹਨਾਂ ਦੀ ਸ਼ਹਾਦਤ ਹੋ ਰਹੀ।
ਜੀ
ਤੋਂ ਸਭ ਤੋਂ ਪਹਿਲਾਂ ਤਾਂ ਮੈਂ ਆਪਦੀ ਸੰਵੇਦਨਾ ਪ੍ਰਗਟ ਕਰਦਾ ਪਰਿਵਾਰ ਨਾਲ, ਔਰ ਇਹ ਵੀ ਕਹਿਣਾ ਕਿ ਸਾਰੇ ਪੰਜਾਬ ਵਾਸੀ ਤੁਹਾਡੇ ਨਾਲ ਖੜੇ ਨੇ। ਔਰ ਸਰਦਾਰ ਚਰਨਜੀਤ ਸਿੰਘ ਨੇ ਜੇ ਜਾਨ ਗਵਾਈ ਆ ਤਾਂ ਉਹਨਾਂ ਨੇ ਦੇਸ਼ ਲਈ ਜਾਨ ਗਵਾਈ ਆ। ਉਹ ਬਹਾਦਰ ਸਨ, ਉਹ ਸ਼ਹੀਦ ਨੇ, ਉਹ ਜਿਹੜਾ ਹੈਗਾ ਸਾਡਾ ਮਾਣ ਨੇ। ਔਰ ਵੱਡਾ ਦੁੱਖ ਜਿਹੜਾ, ਮਤਲਬ ਇਸ ਗੱਲ ਦਾ ਵੱਡਾ ਦੁੱਖ ਹੋ ਰਿਹਾ ਅੱਜ ਸਾਨੂੰ ਕਿ DSP ਸਾਹਿਬ ਕੋਲੇ ਖੜੇ ਸੀ। ਤੁਸੀਂ ਦੇਖੋ, ਹੁਣੇ ਅਕਾਲੀ ਦਲ ਦੇ ਬੁਲਾਰੇ ਨੇ ਗੱਲ ਕੀਤੀ ਹੈ ਨਫਰੀ ਬਾਰੇ। ਮੈਂ ਜੇ ਪ੍ਰੈਕਟੀਕਲੀ ਉਸ ਪਾਸੇ ਚਲਾ ਜਾਵਾਂ ਤਾਂ ਉਹਨਾਂ ਨੇ ਪੱਖ ਰੱਖਤਾ ਉਹ ਕਿ ਕਿਉਂ ਨਫਰੀ ਘੱਟ ਹੈ, ਕਿਉਂ ਚਾਰ ਸੌ ਬੰਦੇ ਦੇ ਮੂਹਰੇ ਪੰਜ ਚਾਰ ਬੰਦੇ ਜਾਂਦੇ ਆ।
ਹੂੰ ਜੀ ਜੀ ਹੂੰ
ਉਹਦਾ ਕਾਰਨ ਹੈ ਕਿਉਂਕਿ ਦਿੱਲੀ ਦੇ ਨਕਾਰੇ ਹੋਏ ਪ੍ਰਵਾਸੀ ਨੇਤਾ ਇੱਥੇ ਤੁਰੇ ਫਿਰਦੇ ਆ, ਉਹਨਾਂ ਦੀ ਸੁਰੱਖਿਆ ਸਾਨੂੰ ਕਰਨੀ ਪੈਂਦੀ ਹੈ, ਉਹ ਬੋਝ ਆ ਸਾਡੇ ਤੇ, ਕੀ ਕਰਨ ਵਿਚਾਰੇ ਪੁਲਿਸ ਵਾਲੇ। ਔਰ DSP ਸਾਹਿਬ ਕੋਲੇ ਖੜੇ ਆ, ਜਿਹੜੇ ਹੁਣ ਐਨਕਾਊਂਟਰ ਹੋ ਰਹੇ ਆ, ਦੂਜਾ ਹੋ ਰਿਹਾ ਰੋਜ਼, ਮਤਲਬ ਕਿ ਆਪਾਂ ਕਹਿੰਦੇ ਆ ਕਿ ਕੋਈ ਬੰਦਾ ਸਾਹਮਣੇ ਆਉਂਦਾ ਤੇ ਉਹਨੂੰ ਮਾਰ ਦਿੱਤਾ ਜਾਂਦਾ। ਤੇ ਇੱਥੇ ਵੀ ਜਿਹੜਾ ਆਪਾਂ ਰਿਟੈਲੀਏਟ ਕਰ ਸਕਦੇ ਸੀ ਕਿਉਂਕਿ ਸਾਹਮਣੇ ਸਰਕਾਰ ਦਾ ਬੰਦਾ ਸੀ।
ਘੱਟ ਸ਼ਬਦਾਂ 'ਚ ਧਾਲੀਵਾਲ ਜੀ ਪਲੀਜ਼। ਹੂੰ ਹੂੰ
ਮੈਂ ਐਸਪੀ ਸਾਹਿਬ ਬਚ ਰਹੇ ਆ ਇਹ ਗੱਲ ਕਹਿਣ ਤੋਂ, ਪਰ ਮੈਂ ਸਪਸ਼ਟ ਤੌਰ ਤੇ ਇਹ ਗੱਲ ਕਹਿਣਾ, ਸਾਹਮਣੇ ਸਰਕਾਰ ਦਾ ਬੰਦਾ ਸੀ, ਉਹਨੂੰ ਮਾਰਿਆ ਨਹੀਂ ਜਾ ਸਕਦਾ ਸੀ। ਜੇ ਸਰਕਾਰ ਹੀ ਗੁੰਡਾ ਬਣ ਕੇ ਚੱਲੂਗੀ, ਸਰਕਾਰ ਦੇ ਨੁਮਾਇੰਦੇ ਹੀ ਗੁੰਡਾ ਬਣ ਕੇ ਚੱਲਣਗੇ, ਸਰਕਾਰ ਦੇ ਨੁਮਾਇੰਦੇ ਹੀ ਯੁੱਧ ਨਸ਼ਿਆਂ ਵਿਰੁੱਧ ਰੋਕਣ ਦੀ ਗੱਲ ਕਰਨਗੇ, ਤਾਂ ਫਿਰ ਕਿਵੇਂ ਚੱਲੂਗਾ ਜੀ ਯੁੱਧ ਨਸ਼ਿਆਂ ਵਿਰੁੱਧ? ਇਹ ਤਾਂ ਕਊਆ ਆਪਦੀ ਚਾਲ ਭੁੱਲ ਚੁੱਕਿਆ।
ਠੀਕ ਹੈ ਠੀਕ ਹੈ
ਮੈਂ ਪਹਿਲਾਂ ਵੀ ਗੱਲ ਕਹੀ ਸੀ, ਦੁਬਾਰਾ ਮੈਂ ਗੱਲ ਕਹਿ ਦਿੰਦਾ, ਕਊਆ ਚਲਾ ਹੰਸ ਕੀ ਚਾਲ ਆਪਣੀ ਵੀ ਭੂਲ ਗਿਆ।
ਠੀਕ ਹੈ
ਔਰ ਕਿਸੇ ਵੀ ਹੁਣ ਕੀ ਜਿਹੜਾ ਇਹ ਸਰਪੰਚ ਤੁਸੀਂ ਫੜਿਆ, ਇਹਦੀ ਕੋਠੀ ਢਾਉਂਗੇ?
ਠੀਕ ਹੈ ਹੂੰ
ਮੈਂ ਦੇਖਣਾ ਚਾਹੂੰਗਾ ਬਲਡੋਜ਼ਰ ਚੱਲਦਾ ਉਹਦੇ ਤੇ।
ਜੀ ਠੀਕ ਹੈ।
ਔਰ ਅੱਜ ਆਮ ਆਦਮੀ ਪਾਰਟੀ ਕਿਉਂ ਨਹੀਂ ਆਈ?
ਠੀਕ ਹੈ, ਬਹੁਤ
ਕਿਉਂ ਭਗੌੜੇ ਹੁੰਦੇ ਆ ਇਹ? ਜਿੱਦੇ ਇਹਨਾਂ ਦੇ ਖਿਲਾਫ ਗੱਲ ਹੁੰਦੀ ਹੈ ਉਦੇ ਕਿਸੇ ਡਿਬੇਟ 'ਚ ਨਹੀਂ ਆਉਂਦੇ, ਕਿਸੇ ਬਹਿਸ 'ਚ ਨਹੀਂ ਆਉਂਦੇ।
ਠੀਕ ਹੈ। ਹੂੰ ਹੂੰ
ਪੰਜਾਬ ਦੇਖਣਾ ਚਾਹੁੰਦਾ ਉਹਨਾਂ ਨੂੰ, ਇੱਥੇ ਸੁਣਨਾ ਚਾਹੁੰਦਾ, ਅਸੀਂ ਗੱਲ ਕਰਨੀ ਚਾਹੁੰਦੇ, ਸਵਾਲ ਕਰਨਾ ਚਾਹੁੰਦੇ ਆ। ਅੱਜ ਹੈ ਨਹੀਂ ਗੇ ਕਿਤੇ, ਚੁੱਪ ਕਰਕੇ ਪਾਸੇ ਹੋ ਜਾਂਦੇ ਆ ਬਹਿਸ ਤੋਂ।
ਠੀਕ ਹੈ
ਫਿਰ ਅਸੀਂ ਗੱਲਾਂ ਕੰਧਾਂ ਨਾ ਕਰੀਏ ਹੁਣ।
ਠੀਕ ਹੈ, ਬਹੁਤ ਸ਼ੁਕਰੀਆ ਇਸ ਡਿਬੇਟ ਦੇ ਵਿੱਚ। ਫਿਲਹਾਲ ਲਾਈਨ ਤੇ ਬਣ ਰਹੇ।